ਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ sakhi ਵਿੱਚ ਤੁਹਾਨੂੰ ਦੱਸਾਂਗੇ ਕਿ ਬਾਦਸ਼ਾਹ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਲਦੇ ਲੱਕੜਾਂ ਦੇ ਢੇਰ ਉੱਤੇ ਕਿਉਂ ਬਿਠਾ ਦਿੱਤਾ। ਤਾਂ ਆਓ ਆਪਾਂ sakhi ਸ਼ੁਰੂ ਕਰਦੇ ਹਾਂ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਹਬਸ਼ ਦੇਸ਼ ਵਿੱਚ ਚਲੇ ਗਏ। ਇਸ ਦੇਸ਼ ਦਾ ਰਾਜਾ ਬੜਾ ਦੁਸ਼ਟ ਸੀ। ਜੇਕਰ ਕੋਈ ਹਿੰਦੂ ਇਸ ਦੇ ਰਾਜ ਵਿੱਚ ਚਲਿਆ ਜਾਂਦਾ ਸੀ, ਉਸ ਨੂੰ ਮਰਵਾ ਦਿੰਦਾ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਦੀ ਰਾਜਧਾਨੀ, ਜਿੱਥੇ ਉਹ ਰਹਿੰਦਾ ਸੀ, ਉਸ ਦੇ ਪਾਸ ਪਹੁੰਚ ਗਏ। ਉਸੇ ਹੀ ਟਾਈਮ ਆਕਾਸ਼ ਵਿੱਚੋਂ ਇੱਕ ਸੁੰਦਰ ਚੋਲੇ ਵਾਲਾ ਇੱਕ ਤਾਰਾ ਉਤਰਿਆ, ਜਿਸ ਉੱਤੇ ਹਿੰਦੀ, ਅਰਬੀ, ਪੰਜਾਬੀ, ਸੰਸਕ੍ਰਿਤ, ਫਾਰਸੀ ਅਤੇ ਹੋਰ ਕਈ ਭਾਸ਼ਾਵਾਂ ਦੇ ਅੱਖਰ ਲਿਖੇ ਹੋਏ ਸਨ ਅਤੇ ਗੁਰੂ ਜੀ ਨੇ ਉਸ ਸੁੰਦਰ ਚੋਲੇ ਨੂੰ ਪਹਿਨ ਲਿਆ। ਜਦੋਂ ਸ਼ਹਿਰ ਦੇ ਲੋਕਾਂ ਨੇ ਗੁਰੂ ਜੀ ਨੂੰ ਦੇਖਿਆ ਤਾਂ ਉਹਨਾਂ ਨੇ ਉਸ ਰਾਜੇ ਨੂੰ ਜਾ ਕੇ ਦੱਸਿਆ, ਕਹਿੰਦੇ ਸ਼ਹਿਰ ਵਿੱਚ ਇੱਕ ਫਕੀਰ ਆਇਆ ਹੈ ਅਤੇ ਉਸਨੇ ਇੱਕ ਬੜਾ ਅਜੀਬ ਚੋਲਾ ਪਹਿਨਿਆ ਹੈ, ਜਿਹੜਾ ਕਿ ਅੱਗੇ ਕਦੇ ਵੇਖਿਆ ਸੁਣਿਆ ਹੀ ਨਹੀਂ। ਉਸ ਚੋਲੇ ਉੱਪਰ ਕੁਰਾਨ ਦੇ ਤੀਹ ਸਪਾਰੇ ਲਿਖੇ ਹੋਏ ਹਨ ਅਤੇ ਹੋਰ ਵੀ ਪੰਜ ਅੱਖਰ ਬੜੇ ਸੁੰਦਰ ਤਰੀਕੇ ਨਾਲ ਲਿਖੇ ਹੋਏ ਹਨ। ਰਾਜਾ ਨੇ ਉਸੇ ਹੀ ਸਮੇਂ ਆਪਣੇ ਵਜ਼ੀਰਾਂ ਨੂੰ ਸੱਦ ਕੇ ਆਖਿਆ ਕਿ ਆਪਣੇ ਸ਼ਹਿਰ ਵਿੱਚ ਇੱਕ ਫਕੀਰ ਆਇਆ ਹੈ ਤੇ ਉਸ ਦਾ ਚੋਲਾ ਉਤਾਰ ਕੇ ਲੈ ਆਓ। ਵਜ਼ੀਰ ਗੁਰੂ ਨਾਨਕ ਦੇਵ ਜੀ ਨੂੰ ਆਖਣ ਲੱਗੇ, ਹੇ ਦਰਵੇਸ਼, ਇਹ ਚੋਲਾ ਉਤਾਰ ਕੇ ਸਾਨੂੰ ਦੇ ਦਿਓ, ਬਾਦਸ਼ਾਹ ਜੀ ਨੇ ਮੰਗਿਆ ਹੈ। ਜੇਕਰ ਤੁਸੀਂ ਹੁਕਮ ਨਾ ਮੰਨਿਆ ਤਾਂ ਬਾਦਸ਼ਾਹ ਬੜਾ ਦੁੱਖ ਦੇਵੇਗਾ। ਇਹ ਗੱਲ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਉਸ ਵਜ਼ੀਰ ਨੂੰ ਕਿਹਾ, ਜੇਕਰ ਇਹ ਚੋਲਾ ਲੈਂਦਾ ਹੈ ਤਾਂ ਲਾਹ ਲਵੋ। ਤਾਂ ਵਜ਼ੀਰ ਅਤੇ ਉਸ ਦੇ ਸਾਥੀਆਂ ਨੇ ਬਹੁਤ ਜ਼ੋਰ ਲਾਇਆ, ਪਰ ਚੋਲਾ ਗੁਰੂ ਜੀ ਦੇ ਅੰਗ ਤੋਂ ਨਹੀਂ ਉਤਰਿਆ ਤੇ ਨਾ ਹੀ ਖਿੱਚਿਆ ਜਾਵੇ ਅਤੇ ਨਾ ਹੀ ਪਾਟੇ। ਇਹ ਕੌਤਕ ਵੇਖ ਕੇ ਕੋਲ ਖੜ੍ਹੇ ਲੋਕ ਬਹੁਤ ਹੈਰਾਨ ਹੋਏ। ਜਦੋਂ ਇਸ ਗੱਲ ਦਾ ਪਤਾ ਬਾਦਸ਼ਾਹ ਨੂੰ ਲੱਗਿਆ ਤਾਂ ਉਸ ਨੇ ਬੜੇ ਕ੍ਰੋਧ ਨਾਲ ਆਖਿਆ ਕਿ ਇਹ ਹਿੰਦੂ ਜਾਤ ਦਾ ਹੈ, ਇਸ ਨੂੰ ਡੂੰਘੀ ਨਦੀ ਵਿੱਚ ਡੋਬ ਦਿਓ। ਤੇ ਵਜ਼ੀਰ ਨੇ ਗੁਰੂ ਜੀ ਨੂੰ ਸਿੱਟ ਡੂੰਘੀ ਨਦੀ ਵਿੱਚ ਸਿੱਟ ਦਿੱਤਾ ਅਤੇ ਪਾਣੀ ਵਿੱਚ ਚੋਲੇ ਨੂੰ ਪਾਣੀ ਦਾ ਇੱਕ ਤੁਪਕਾ ਵੀ ਨਹੀਂ ਲੱਗਿਆ ਅਤੇ ਗੁਰੂ ਜੀ ਨਦੀ ਦੇ ਕਿਨਾਰੇ ਆਣ ਕੇ ਬੈਠ ਗਏ ਅਤੇ ਵਜ਼ੀਰ ਨੇ ਰਾਜਾ ਨੂੰ ਦੱਸਿਆ ਕਿ ਉਹ ਫਕੀਰ ਤਾਂ ਡੁੱਬਿਆ ਹੀ ਨਹੀਂ, ਅਸੀਂ ਤਾਂ ਬਹੁਤ ਜ਼ੋਰ ਲਾਇਆ ਸੀ। ਉਦੋਂ ਵਜ਼ੀਰ ਨੇ ਆਪਣੇ ਸਾਥੀਆਂ ਨੂੰ ਹੁਕਮ ਦਿੱਤਾ ਕਿ ਰਾਜਾ ਨੇ ਕਿਹਾ ਹੈ ਕਿ ਲੱਕੜਾਂ ਦਾ ਢੇਰ ਲਾ ਕੇ ਉਸ ਨੂੰ ਉਸ ਢੇਰ ਉੱਤੇ ਬਿਠਾ ਕੇ ਸਾੜ ਦੇਵੋ। ਤਾਂ ਜਦ ਵਜ਼ੀਰ ਨੇ ਬਾਦਸ਼ਾਹ ਦੇ ਕਹਿਣ 'ਤੇ ਲੱਕੜਾਂ ਦੇ ਢੇਰ ਉੱਤੇ ਬਿਠਾ ਕੇ ਗੁਰੂ ਜੀ ਨੂੰ ਸਾੜਨਾ ਚਾਹਿਆ ਤਾਂ ਗੁਰੂ ਜੀ ਉਸੇ ਹੀ ਤਰ੍ਹਾਂ ਬੈਠੇ ਰਹੇ ਅਤੇ ਲੱਕੜਾਂ ਸੜ ਕੇ ਤਬਾਹ ਹੋ ਗਈਆਂ। ਤਾਂ ਜਦ ਬਾਦਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਫਿਰ ਗੁੱਸੇ ਵਿੱਚ ਆ ਗਿਆ ਅਤੇ ਕਹਿਣ ਲੱਗਾ ਕਿ ਇਹ ਕੋਈ ਫਕੀਰ ਸ਼ਕਤੀਸ਼ਾਲੀ ਆਤਮਾ ਦਾ ਹੈ ਅਤੇ ਇਸ ਨੂੰ ਮੇਰੇ ਸਾਹਮਣੇ ਪੱਥਰ ਮਾਰ ਕੇ ਮਾਰ ਦਵੋ। ਤਾਂ ਬਾਦਸ਼ਾਹ ਦੀ ਸੈਨਾ ਨੇ ਗੁਰੂ ਜੀ ਨੂੰ ਪੱਥਰ ਹੇਠਾਂ ਨੱਪ ਦਿੱਤਾ। ਬਾਦਸ਼ਾਹ ਗੁਰੂ ਜੀ ਨੂੰ ਪੱਥਰਾਂ ਹੇਠਾਂ ਦਬਾ ਕੇ ਆਪ ਘਰ ਚਲਾ ਗਿਆ ਅਤੇ ਕਹਿਣ ਲੱਗਾ ਕਿ ਇਹ ਆਪ ਹੀ ਮਰ ਜਾਵੇਗਾ। ਪਰ ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਥਾਨ 'ਤੇ ਆਣ ਵਿਰਾਜੇ।
ਸਾਰੇ।
ਸਾਰੇ ਲੋਕ ਗੁਰੂ ਜੀ ਨੂੰ ਵੇਖ ਕੇ ਬੜੇ ਹੈਰਾਨ ਹੋਏ ਅਤੇ ਬਾਦਸ਼ਾਹ ਨੂੰ ਜਾ ਕੇ ਦੱਸਿਆ ਕਿ ਉਹ ਫਕੀਰ ਤਾਂ ਆਪਣੇ ਸਾਥੀਆਂ ਸਮੇਤ ਸਹੀ ਸਲਾਮਤ ਆਪਣੇ ਸਥਾਨ 'ਤੇ ਬੈਠੇ ਨੇ। ਤਾਂ ਬਾਦਸ਼ਾਹ ਨੇ ਕਿਹਾ, ਹੇ ਖੁਦਾ, ਇਹ ਕੀ ਪੈਂਤ ਹੈ? ਤਾਂ ਮੰਤਰੀਆਂ ਨੇ ਕਿਹਾ ਕਿ ਹੇ ਬਾਦਸ਼ਾਹ, ਇਹ ਤਾਂ ਕੋਈ ਖੁਦਾ ਦਾ ਰੂਪ ਹੈ ਅਤੇ ਕੋਈ ਬੰਦਗੀ ਵਾਲਾ ਕਾਬਲ ਫਕੀਰ ਹੈ ਅਤੇ ਤੁਸੀਂ ਉਸ ਫਕੀਰ ਤੋਂ ਮਾਫ਼ੀ ਮੰਗ ਲਵੋ, ਕਿਤੇ ਗੁੱਸੇ ਵਿੱਚ ਆਣ ਕੇ ਸਾਰਾ ਸ਼ਹਿਰ ਹੀ ਭਸਮ ਨਾ ਕਰ ਦੇਣ। ਤਾਂ ਮੰਤਰੀਆਂ ਦੀ ਇਹ ਗੱਲ ਸੁਣ ਕੇ ਬਾਦਸ਼ਾਹ ਡਰ ਗਿਆ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਆ ਡਿੱਗਿਆ ਅਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਕਿ ਹੇ ਮਹਾਰਾਜ, ਮੈਨੂੰ ਬਖਸ਼ ਦਿਓ, ਆਪ ਬਖਸ਼ਣਹਾਰ ਹੋ, ਫੇਰ ਮੈਂ ਕਦੇ ਐਸਾ ਨਹੀਂ ਕਰਾਂਗਾ। ਉਸ ਦੀ ਨਿਮਰਤਾ ਦੇਖ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੇ ਬਾਦਸ਼ਾਹ, ਜੇਕਰ ਤੂੰ ਮਨੁੱਖਾਂ ਨੂੰ ਮਾਰਨਾ ਛੱਡ ਦੇਵੇਂ ਤਾਂ ਤੂੰ ਬਖਸ਼ਿਆ ਜਾ ਸਕਦਾ ਹੈ ਤੇ ਜੇਕਰ ਤੂੰ ਨਾ ਮੰਨੇਗਾ ਤਾਂ ਤੂੰ ਨਰਕਾਂ ਵਿੱਚ ਜਾ ਕੇ ਬੜਾ ਦੁੱਖ ਪਾਵੇਂਗਾ। ਬਾਦਸ਼ਾਹ ਨੇ ਕਿਹਾ, ਜਦੋਂ ਦਾ ਮੈਂ ਤੁਹਾਡੇ ਚਰਨਾਂ ਵਿੱਚ ਆਇਆ ਹਾਂ, ਮੇਰੇ ਦਿਲ 'ਚ ਤਾਂ ਇੱਕ ਤੀਲਾ ਤੋੜਨ ਦੀ ਵੀ ਹਿੰਮਤ ਨਹੀਂ ਰਹੀ। ਹੁਣ ਮੈਂ ਕਿਸੇ ਮਨੁੱਖ ਨੂੰ ਨਹੀਂ ਮਾਰਾਂਗਾ ਤੇ ਤੁਸੀਂ ਹੁਕਮ ਕਰੋ ਤਾਂ ਮੈਂ ਤੁਹਾਡੀ ਆਗਿਆ ਦਾ ਪਾਲਣ ਕਰਾਂਗਾ। ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਜੇਕਰ ਤੂੰ ਸਾਡਾ ਹੁਕਮ ਮੰਨਣਾ ਹੈ ਤਾਂ ਸਤਿਨਾਮ ਦਾ ਸਿਮਰਨ ਕਰਿਆ ਕਰ, ਗਰੀਬਾਂ ਨੂੰ ਲੰਗਰ ਛਕਾਇਆ ਕਰ, ਕਿਤੇ ਵੀ ਕੋਈ ਭੁੱਖਾ ਨਾ ਰਹੇ। ਗੁਰੂ ਨਾਨਕ ਦੇਵ ਜੀ ਦੀ ਗੱਲ ਮੰਨ ਕੇ ਬਾਦਸ਼ਾਹ ਨੇ ਇਸ ਤਰ੍ਹਾਂ ਦੀ ਧਾਰਨਾ ਧਾਰ ਲਈ, ਗੁਰੂ ਜੀ ਦਾ ਸਿੱਖ ਬਣ ਗਿਆ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ sakhi ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਜੇਕਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।